ਲਓ ਜੀ, ਊਠ ਪਹਾੜ ਦੇ ਥੱਲੇ ਆ ਗਿਆ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਉੱਪਰ ਵੱਡਾ ਪਰਚਾ ਦਰਜ ਹੋ ਗਿਆ ਤੇ ਹੁਣ ਰਾਜਾ ਵੜਿੰਗ ਦੀ ਗ੍ਰਿਫਤਾਰੀ ਦੀ ਚਰਚਾ ਚੱਲ ਰਹੀ ਹੈ। ਕੀ ਹੁਣ ਰਾਜਾ ਵੜਿੰਗ ਦੀ ਗ੍ਰਿਫਤਾਰੀ ਹੋਵੇਗੀ? ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਰਾਜਾ ਵੜਿੰਗ ਦੇ ਉੱਪਰ ਇਹ ਜਿਹੜਾ ਪਰਚਾ ਹੋਇਆ, ਕਿਹਨੇ ਕਰਵਾਇਆ, ਕਿਹੜੀਆਂ-ਕਿਹੜੀਆਂ ਧਾਰਾਂ ਲੱਗੀਆਂ ਨੇ ਤੇ ਕਿੱਥੇ ਪਰਚਾ ਹੋਇਆ। ਪਿਛਲੇ ਦਿਨੀਂ ਰਾਜਾ ਵੜਿੰਗ ਨੇ ਤਰਨਤਾਰਨ ਚੋਣਾਂ ਦੇ ਵਿੱਚ ਬੋਲਦਿਆਂ ਹੋਇਆਂ ਜਿਹੜਾ ਦਲਿਤ ਭਾਈਚਾਰਾ, ਗਰੀਬ ਭਾਈਚਾਰਾ ਹੈ, ਉਹਦੇ ਉੱਪਰ ਇੱਕ ਬਹੁਤ ਵੱਡੀ ਟਿੱਪਣੀ ਜਿਹੜੇ ਗ੍ਰਹਿ ਮੰਤਰੀ ਰਹੇ ਆ ਬੂਟਾ ਸਿੰਘ, ਉਹਨਾਂ ਦੇ ਨਾਂ ਨਾਲ ਜੋੜ ਕੇ ਕੀਤੀ ਸੀ। ਤੇ ਉਸ ਤੋਂ ਬਾਅਦ ਬੂਟਾ ਸਿੰਘ ਦੇ ਪੁੱਤਰ ਸਰਬਜੋਤ ਸਿੰਘ ਨੇ ਜਿਹੜੇ ਕਪੂਰਥਲਾ ਦੇ ਐਸਐਸਪੀ ਆ, ਉਹਨਾਂ ਨੂੰ ਮਿਲ ਕੇ ਸ਼ਿਕਾਇਤ ਦਿੱਤੀ ਹੈ ਤੇ ਕਪੂਰਥਲਾ ਥਾਣਾ ਦੇ ਵਿੱਚ ਰਾਜਾ ਵੜਿੰਗ ਤੇ FIR ਹੋ ਗਈ ਹੈ, ਪਰਚਾ ਦਰਜ ਹੋ ਗਿਆ। ਪਰਚਾ ਵੀ ਗੰਭੀਰ ਧਾਰਾਵਾਂ ਲੱਗੀਆਂ ਨੇ, ਧਾਰਾ ਲੱਗੀਆਂ ਨੇ 353, 196, SC ST act ਵੀ ਲੱਗਿਆ। ਤੇ ਇਹ ਪਰਚਾ ਹੁਣ ਕੋਈ ਛੋਟਾ ਨਹੀਂਗਾ। ਇਹ ਪਰਚੇ 'ਚ ਆਮ ਤੌਰ ਤੇ ਗ੍ਰਿਫਤਾਰੀ ਵੀ ਹੋਇਆ ਕਰਦੀ ਹੈ। ਤੇ ਕੀ ਹੁਣ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਗ੍ਰਿਫਤਾਰੀ ਹੋਏਗੀ ਜਾਂ ਉਹ ਬਾਹਰੋਂ ਬਾਹਰ ਜ਼ਮਾਨਤ ਕਰਾ ਲੈਣਗੇ? ਵੱਡਾ ਸਵਾਲ ਇਹ ਹੈ। ਦੇਖੋ ਜੀ, ਇੱਥੇ ਤਕੜੇ ਦਾ ਸੱਤੀ ਵੀ ਹੀ 100 ਹੁੰਦਾ। ਪੈਸੇ ਵਾਲੇ ਇੱਥੇ ਬੜੇ ਬਚਦੇ ਵੇਖੇ ਨੇ, ਕਿਉਂਕਿ ਇੱਥੇ ਡੀਆਈਜੀ ਭੁੱਲਰ ਵਰਗੇ ਵੀ ਬੜੇ ਅਫਸਰ ਹੁੰਦੇ ਨੇ। ਅੱਜ ਵੀ ਇੱਕ ਐਸਐਚਓ ਦੀ ਚਰਚਾ ਆ ਰਹੀ ਹੈ, 100 ਕਰੋੜ ਰੁਪਈਆ ਉਹ ਸੀਨੀਅਰ ਐਸਐਚਓ ਦੇ ਕੋਲੋਂ ਬਰਾਮਦ ਹੋਣ ਦਾ ਜਿਹੜੀ ਅੱਜ ਖਬਰ ਆ ਰਹੀ ਹੈ, ਉਹ ਵੀ ਤੁਹਾਨੂੰ ਅੱਗੇ ਦੱਸਾਂਗੇ। ਜਦੋਂ ਐਦਾਂ ਦੇ ਅਫਸਰਸ਼ਾਹੀ ਹੋਵੇ ਤਾਂ ਫਿਰ ਪਰਚਿਆਂ ਤੋਂ ਤੇ ਪਰਚੇ ਹੋਣ ਤੋਂ ਬਾਅਦ ਸਜ਼ਾਵਾਂ ਤੋਂ ਤੇ ਫਿਰ ਗ੍ਰਿਫਤਾਰੀਆਂ ਤੋਂ ਇਹੋ ਜਿਹੇ ਵੱਡੇ ਬੰਦੇ ਜਿਹੜੇ ਆ ਉਹ ਬਚ ਜਾਂਦੇ ਹੁੰਦੇ ਨੇ। ਰਾਜਾ ਵੜਿੰਗ ਨੇ ਇਹ ਜਿਹੜੀ ਟਿੱਪਣੀ ਕੀਤੀ ਸੀ, ਇਹਦੇ ਬਾਰੇ ਗੱਲ ਕਰ ਲਈਏ। ਤੁਸੀਂ ਦੱਸਿਓ, ਰਾਜਾ ਵੜਿੰਗ ਦੀ ਇਹ ਟਿੱਪਣੀ ਠੀਕ ਸੀ ਕਿ ਗਲਤ ਸੀ? ਇੱਥੇ ਮੈਂ ਬੜੀ ਨਿਰਪੱਖ ਗੱਲ ਕਰਨੀ ਹੈ। ਇਹਦੇ 'ਚ ਦੋ ਗੱਲਾਂ ਨੇ। ਪਹਿਲੀ ਗੱਲ ਕਿ ਰਾਜਾ ਵੜਿੰਗ ਨੇ ਉਹ ਗੱਲ ਕੀਤੀ ਕਿਉਂ ਤੇ ਦੂਜਾ ਉਹਨੇ ਸ਼ਬਦ ਵਰਤੇ ਕਿਹੜੇ। ਰਾਜਾ ਵੜਿੰਗ ਨੇ ਉਹ ਗੱਲ ਕੀਤੀ ਤਾਂ ਇਸ ਕਰਕੇ ਵੀ ਅਸੀਂ ਕਾਂਗਰਸ ਪਾਰਟੀ ਵਾਲੇ ਆ ਜਿਹੜੇ, ਅਸੀਂ ਤਾਂ ਗਰੀਬ ਅਮੀਰ ਨਹੀਂ ਵੇਖਦੇ, ਅਸੀਂ ਉੱਚੀ ਜਾਤ ਨੀਵੀਂ ਜਾਤ ਨਹੀਂ ਵੇਖਦੇ, ਤੇ ਅਸੀਂ ਤਾਂ ਬੂਟਾ ਸਿੰਘ ਵਰਗੇ, ਡਾਕਟਰ ਮਨਮੋਹਨ ਸਿੰਘ ਵਰਗੇ ਤੇ ਗਿਆਨੀ ਜੈਲ ਸਿੰਘ ਵਰਗਿਆਂ ਨੂੰ ਵੱਡੇ ਅਹੁਦਿਆਂ ਤੇ ਬਿਠਾਇਆ ਕਾਂਗਰਸ ਵੱਲੋਂ। ਪਰ ਸ਼ਬਦ ਉਹ ਬੋਲੇ ਜਿਹੜੇ ਕਈ ਵਾਰ ਬੰਦੇ ਦੀ ਮਾਨਸਿਕਤਾ 'ਚ ਪਏ ਹੁੰਦੇ ਨੇ, ਬੰਦੇ ਦੀ ਸੋਚ 'ਚ ਪਏ ਹੁੰਦੇ ਨੇ, ਕਿਉਂਕਿ ਸਾਡੇ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਆਪਣੇ ਆਪ ਨੂੰ ਉੱਚ ਜਾਤੀਆਂ ਦੇ ਹੰਕਾਰ ਨਾਲ ਭਰੇ ਨੇ, ਆਪਣੇ ਰੰਗ ਰੂਪ ਦਾ, ਆਪਣੀਆਂ ਜਾਤੀਆਂ ਦਾ ਹੰਕਾਰ ਕਰਦੇ ਨੇ, ਤੇ ਜਿਹੜੇ ਦੂਸਰੇ ਲੋਕ ਨੇ ਜਿਨ੍ਹਾਂ ਨੂੰ ਕਥਿਤ ਤੌਰ ਤੇ ਛੋਟੇ ਗਰਦਾਨਿਆ ਜਾਂਦਾ ਹੈ, ਉਹਨਾਂ ਦੇ ਉੱਪਰ ਟਿੱਪਣੀ ਕਰਦੇ ਨੇ। ਤੇ ਰਾਜਾ ਵੜਿੰਗ ਨੇ ਇਸੇ ਤਰ੍ਹਾਂ ਜਦੋਂ ਕਿਹਾ ਤਾਂ ਫਿਰ ਉਹ ਵੱਡਾ ਮੁੱਦਾ ਬਣਿਆ।
ਮੈਂ ਵੀ ਪਹਿਲਾਂ ਇੱਕ ਵੀਡੀਓ ਇਸ ਤਰ੍ਹਾਂ ਵੇਖੀ ਜਿਸ 'ਚ ਕੱਟ ਕੇ ਪੇਸ਼ ਕੀਤਾ ਹੋਇਆ, ਕੱਲਾ ਕਾਲੇ ਰੰਗ ਦਾ ਜ਼ਿਕਰ ਸੀ। ਤਾਂ ਮੈਨੂੰ ਐ ਸੀ ਸ਼ਾਇਦ ਰਾਜਾ ਵੜਿੰਗ ਨੇ ਕੋਈ ਜਾਤ ਦਾ ਤਾਂ ਕਿਸੇ ਦਾ ਨਾਂ ਹੀ ਨਹੀਂ ਲਿਆ, ਪਰ ਬਾਅਦ 'ਚ ਜਦੋਂ ਵੀਡੀਓ ਵੇਖੀ ਤਾਂ ਉਹਦੇ 'ਚ ਰਾਜਾ ਵੜਿੰਗ ਨੇ ਜਾਤੀ ਦਾ ਨਾਂ ਵੀ ਲਿਆ ਹੋਇਆ ਵੀ ਇੱਕ ਕਾਲਾ ਜਿਹਾ ਪੱਠੇ ਵੱਢਣ ਵਾਲਾ ਮਜਬੀ ਸਿੰਘ, ਵਾਲਮੀਕੀਆ ਸਿੰਘ, ਐਂ ਬੋਲਿਆ ਰਾਜਾ ਵੜਿੰਗ। ਤਾਂ ਇਹ ਗੱਲਾਂ ਕਰਨ ਤੋਂ ਬਿਨਾਂ ਵੀ ਰਾਜਾ ਵੜਿੰਗ ਆਪਣੀ ਗੱਲ ਕਰ ਸਕਦੇ ਸੀ, ਇਹ ਕਹਿ ਕੇ ਵੀ ਅਸੀਂ ਤਾਂ ਜਿਹੜੇ ਗਰੀਬ ਨੇ ਉਹਨਾਂ ਨੂੰ ਵੀ ਉੱਪਰ ਲੈ ਕੇ ਗਏ ਹਾਂ। ਹਾਲਾਂਕਿ ਕਾਂਗਰਸ ਪਾਰਟੀ ਹੋਵੇ, ਬੀਜੇਪੀ ਹੋਵੇ, ਸਾਰੀਆਂ ਹੀ ਪਾਰਟੀਆਂ, ਇਹਨਾਂ ਨੇ ਅੱਜ ਤੱਕ ਗਰੀਬਾਂ ਦੀ ਗਰੀਬੀ ਦਾ ਫਾਇਦਾ ਚੱਕਿਆ, ਗਰੀਬਾਂ ਨੂੰ ਉੱਪਰ ਨਹੀਂ ਚੱਕਿਆ। ਜੇਕਰ ਵਿਖਾਵਾ ਕਰਨ ਦੇ ਲਈ ਗਰੀਬ ਤਬਕੇ ਦੇ ਵਿੱਚੋਂ ਕਿਸੇ ਇੱਕ ਅੱਧੇ ਬੰਦੇ ਨੂੰ ਇਹ ਪਾਰਟੀਆਂ ਉੱਪਰ ਲੈ ਵੀ ਜਾਂਦੀਆਂ ਨੇ, ਉਹ ਸਿਰਫ ਸ਼ੋਅ ਪੀਸ ਲੋਕਾਂ ਨੂੰ ਵਿਖਾਉਣ ਲਈ ਵੀ ਆਹ ਵੇਖੋ ਅਸੀਂ ਤੁਹਾਡੇ ਬੜੇ ਹਿਤੈਸ਼ੀ ਹਾਂ, ਤਾਂ ਉਹ ਡਰਾਮੇਬਾਜ਼ੀ ਹੁੰਦੀ ਹੈ। ਤੇ ਕੁਝ ਗਰੀਬ ਤਬਕੇ ਚੋਂ ਐਸੇ ਵਿਅਕਤੀ ਵੀ ਹੁੰਦੇ ਨੇ ਜਿਹੜੇ ਆਪਣੀ ਕਾਬਲੀਅਤ ਔਰ ਆਪਣੇ ਗੁਣਾਂ ਜਾਂ ਆਪਣੀ ਹਿੰਮਤ ਸਦਕਾ ਕਿਸੇ ਉੱਚੇ ਅਹੁਦਿਆਂ ਤੇ ਅਫਸਰ ਲੱਗ ਜਾਂਦੇ ਨੇ ਜਾਂ ਹੋਰ ਪਹੁੰਚ ਜਾਂਦੇ ਨੇ। ਪਰ ਜੇਕਰ ਇਹ ਪਾਰਟੀਆਂ ਗਰੀਬਾਂ ਦੀ ਹਮਾਇਤ 'ਚ ਹੁੰਦੀਆਂ ਤਾਂ ਪੰਜਾਬ 'ਚ ਤੇ ਭਾਰਤ 'ਚ ਅੱਜ ਗਰੀਬੀ ਨਾ ਹੁੰਦੀ, ਲੋਕਾਂ ਸਿਰ ਇੰਨੇ ਕਰਜ਼ੇ ਨਾ ਹੁੰਦੇ। ਦਰਜਨਾਂ ਲੋਕ ਗਰੀਬੀ ਤੋਂ, ਬੇਰੁਜ਼ਗਾਰੀ ਤੋਂ ਤੰਗ ਆ ਕੇ ਆਤਮ ਹੱਤਿਆ, ਖੁਦਕੁਸ਼ੀ ਰੋਜ਼ ਕਰਦੇ ਨੇ, ਫਿਰ ਉਹਨਾਂ ਨੂੰ ਇਹ ਕੰਮ ਕਰਨ ਦੀ ਲੋੜ ਨਹੀਂ ਸੀ ਪੈਣੀ। ਰੋਜ਼ਾਨਾ ਜਿਹੜੇ ਇੱਥੇ ਲੋਕ ਗਰੀਬੀ ਕਾਰਨ, ਤੰਗੀਆਂ ਕਾਰਨ ਧਰਨੇ ਲਾਉਂਦੇ ਨੇ, ਉਹਦੀ ਲੋੜ ਨਹੀਂ ਸੀ ਪੈਣੀ। ਗਰੀਬੀਆਂ ਤੇ ਤੰਗੀਆਂ ਕਾਰਨ ਲੋਕ ਆਪਣੇ ਧੀਆਂ ਪੁੱਤਾਂ ਨੂੰ ਬਾਹਰਲੇ ਦੇਸ਼ਾਂ ਵੱਲ ਭੇਜਦੇ ਨੇ। ਜੇਕਰ ਇਹਨਾਂ ਸਰਕਾਰਾਂ ਨੇ ਗਰੀਬਾਂ ਲਈ ਕੱਖ ਕੀਤਾ ਹੁੰਦਾ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਬੀਜੇਪੀ ਆ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਤਾਂ ਫਿਰ ਲੋੜ ਨਹੀਂ ਸੀ ਪੈਣੀ ਆਪਣੇ ਬੱਚਿਆਂ ਨੂੰ ਇੱਥੋਂ ਬਾਹਰ ਭੇਜਣ ਦੀ। ਅੱਜ ਰਾਜਾ ਵੜਿੰਗ ਜਿੰਨੇ ਮਰਜ਼ੀ ਦਮਗਜੇ ਮਾਰੀ ਜਾਏ, ਪਰ ਰਾਜਾ ਵੜਿੰਗ ਦੀ ਪਾਰਟੀ ਕਾਂਗਰਸ ਨੇ ਭਾਰਤ ਦੇ ਉੱਪਰ ਸਭ ਤੋਂ ਵੱਧ ਟਾਈਮ ਰਾਜ ਕੀਤਾ, ਪਰ ਗਰੀਬੀ, ਬੇਰੁਜ਼ਗਾਰੀ, ਕਰਜ਼ੇ, ਮੰਦਹਾਲੀ, ਕੰਗਾਲੀ ਉਵੇਂ ਰਹੀ ਜਿਵੇਂ ਅੰਗਰੇਜ਼ਾਂ ਦੇ ਰਾਜ 'ਚ। ਉਸ ਤੋਂ ਬਾਅਦ ਬੀਜੇਪੀ ਨੇ ਵੀ ਰਾਜ ਕੀਤਾ ਸੈਂਟਰ ਸਰਕਾਰ ਦੇ ਵਿੱਚ, ਤਾਂ ਬੀਜੇਪੀ ਦੇ ਰਾਜ ਦੇ ਵਿੱਚ ਵੀ ਕੋਈ ਲੋਕਾਂ ਦੀ ਦਸ਼ਾ ਦੇ ਵਿੱਚ ਸੁਧਾਰ ਨਹੀਂ ਆਇਆ। ਇਹ ਸਾਰੀਆਂ ਪਾਰਟੀਆਂ ਹੀ ਜਾਤਾਂ ਨੂੰ, ਧਰਮਾਂ ਨੂੰ ਵੋਟਾਂ ਲੈਣ ਲਈ ਕੈਸ਼ ਕਰਦੀਆਂ, ਵਰਤਦੀਆਂ ਨੇ। ਅੱਜ ਦਾ ਨਹੀਂ, ਬੜੇ ਲੰਬੇ ਟਾਈਮ ਤੋਂ ਇਹ ਕੰਮ ਚੱਲਦਾ ਆਇਆ। ਹੁਣ ਇਹ ਜਿਹੜਾ ਜਾਤ ਪਾਤ ਦਾ ਸਿਸਟਮ ਆਪਣੇ ਸਮਾਜ 'ਚ ਬਣਿਆ, ਇਹ ਬਹੁਤ ਗਲਤ ਸਿਸਟਮ ਬਣਿਆ। ਇਹ ਪਹਿਲਾਂ ਹਜ਼ਾਰਾਂ ਸਾਲ ਪਹਿਲਾਂ ਚਾਰ ਵਰਨਾਂ 'ਚ ਜਦੋਂ ਸਮਾਜ ਦੀ ਵੰਡ ਕੀਤੀ, ਉਦੋਂ ਇਹ ਸਿਸਟਮ ਸ਼ੁਰੂ ਹੋਇਆ। ਜਦੋਂ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾਏ ਗਏ, ਉਦੋਂ ਇਹ ਕੰਮ ਸ਼ੁਰੂ ਹੋਇਆ। ਤੇ ਸ਼ੂਦਰ ਕਿਹਨਾਂ ਨੂੰ ਕਿਹਾ ਗਿਆ? ਸਭ ਤੋਂ ਹੇਠਲੇ ਵਰਗ ਨੂੰ। ਤੇ ਉਹਨਾਂ ਨੂੰ ਸ਼ੂਦਰ ਕਿਹਾ ਗਿਆ ਜਿਹੜੇ ਹੱਥੀਂ ਕੰਮ ਕਰਦੇ ਸੀ। ਸਾਰੇ ਉਹ ਤਬਕੇ ਜਿਹੜੇ ਸੱਚੀ ਸੁੱਚੀ ਇੱਕ ਨੰਬਰ ਦੀ ਹੱਥੀਂ ਕਿਰਤ ਕਮਾਈ ਕਰਦੇ ਸੀ, ਉਹਨਾਂ ਸਾਰਿਆਂ ਨੂੰ ਸ਼ੂਦਰ ਨੀਵੇਂ ਕਹਿ ਦਿੱਤਾ ਗਿਆ। ਜਿਨ੍ਹਾਂ ਦੇ ਵਿੱਚ ਚਾਹੇ ਉਹ ਮਜ਼ਦੂਰ ਸੀ, ਚਾਹੇ ਉਹ ਕੱਪੜਾ ਬੁਣਨ ਵਾਲੇ ਜੁਲਾਹੇ ਸੀ, ਚਾਹੇ ਉਹ ਚਮੜੇ ਦਾ ਕੰਮ ਕਰਨ ਵਾਲੇ ਸੀ, ਚਾਹੇ ਉਹ ਜਿਹੜੇ ਜਿੰਨੇ ਵੀ ਹੋਰ ਕੰਮ ਹੱਥੀਂ ਕਰਨ ਵਾਲੇ ਸੀਗੇ, ਖੇਤੀ ਕਰਨ ਵਾਲੇ ਮਜ਼ਦੂਰ ਸੀ, ਕਿਸਾਨ ਸੀ, ਉਹਨਾਂ ਸਾਰਿਆਂ ਨੂੰ ਸ਼ੂਦਰ ਕਿਹਾ ਗਿਆ। ਪਰ ਉਸ ਤੋਂ ਬਾਅਦ ਇਹ ਵੰਡ ਹੋਰ ਅੱਗੇ ਵੱਧਦੀ ਗਈ। ਸਰਕਾਰਾਂ ਨੇ, ਪਹਿਲਾਂ ਰਾਜਿਆਂ ਨੇ ਇਹ ਵਰਨ ਵੰਡ ਦਾ ਰੱਜ ਕੇ ਫਾਇਦਾ ਉਠਾਇਆ, ਉਸ ਤੋਂ ਬਾਅਦ ਸਰਕਾਰਾਂ ਨੇ ਵੀ ਉਠਾਇਆ। ਅੱਜ ਜਦੋਂ ਵੋਟਾਂ ਨਾਲ ਸਰਕਾਰਾਂ ਬਣਦੀਆਂ ਨੇ, ਉਸ ਟਾਈਮ ਵੀ ਇਹ ਚੀਜ਼ ਦਾ ਫਾਇਦਾ ਲਿਆ ਜਾਂਦਾ। ਰਾਜਾ ਵੜਿੰਗ ਵੀ ਇਸੇ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਤੀਰ ਉਲਟ ਚੱਲ ਗਿਆ। ਵਿਰੋਧੀ ਪਾਰਟੀਆਂ ਨੂੰ ਫਾਇਦਾ ਮਿਲ ਗਿਆ ਤੇ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਇਸ ਮਸਲੇ ਤੇ ਹੋਇਆ। ਹੁਣ ਜਿਹੜੀਆਂ ਵਿਰੋਧੀ ਪਾਰਟੀਆਂ ਇਹ ਕਹਿ ਰਹੀਆਂ ਨੇ ਵੀ ਅਸੀਂ ਗਰੀਬਾਂ ਦੇ ਬੜੇ ਹਿਤੈਸ਼ੀ ਹਾਂ, ਉਹ ਵੀ ਸਿਰਫ ਡਰਾਮਾ ਦਿਖਾਵਾ। ਕੋਈ ਇੱਥੇ ਗਰੀਬਾਂ ਦਾ ਹਿਤੈਸ਼ੀ ਨਹੀਂ। ਗਰੀਬਾਂ ਦੀ ਤਾਂ ਅੱਜ ਵੀ ਜੂਨ ਮਾੜੀ ਹੈ। ਜਿਹੜੇ 99% ਗਰੀਬ ਲੋਕ, ਜਿਹੜੇ ਭਾਰਤ ਦੀ ਕੁੱਲ ਆਬਾਦੀ ਦਾ ਲਗਭਗ 80-81% ਬਣਦੇ ਨੇ, ਉਹ ਗਰੀਬ ਲੋਕ ਤਾਂ ਅੱਜ ਵੀ ਬੜੀ ਬੁਰੀ ਹਾਲਤ 'ਚ ਨੇ। ਉਹਨਾਂ ਕੋਲ ਤਾਂ ਅੱਜ ਵੀ ਕੋਈ ਲਗਜ਼ਰੀ ਸਹੂਲਤ ਨਹੀਂ, ਕੋਈ ਸਮੇਂ ਦੇ ਹਾਣ ਦੀ ਜ਼ਿੰਦਗੀ ਉਹਨਾਂ ਕੋਲ ਹੈ ਹੀ ਨਹੀਂ। ਨਾ ਉਹ ਚੱਜ ਦਾ ਇਲਾਜ ਕਰਾ ਸਕਦੇ ਨੇ, ਨਾ ਚੱਜ ਦੇ ਸਕੂਲ 'ਚ ਬੱਚੇ ਪੜ੍ਹਾ ਸਕਦੇ ਨੇ, ਨਾ ਉਹ ਆਪਦੀ ਜ਼ਿੰਦਗੀ 'ਚ ਕੋਈ ਚੰਗੀਆਂ ਸਹੂਲਤਾਂ ਮਾਣ ਸਕਦੇ ਨੇ। ਮਤਲਬ ਗਰੀਬ ਤਬਕੇ ਦੀ ਹਾਲਤ ਹਰ ਸਰਕਾਰ ਦੇ ਟਾਈਮ ਇਸੇ ਤਰ੍ਹਾਂ ਰਹੀ ਹੈ। ਔਰ ਅੱਜ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹ ਇਹ ਡਰਾਮੇ ਕਰ ਲੈਣ ਵੀ ਉਹ ਬੜੇ ਗਰੀਬ ਹਿਤੈਸ਼ੀ ਨੇ, ਬਿਲਕੁਲ ਨਹੀਂ ਹੈਗੇ। ਇਹ ਸਭ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਇਹਨਾਂ ਸਾਰਿਆਂ ਦੀ ਇੱਕੋ ਵਿਚਾਰਧਾਰਾ ਹੈ, ਇੱਕੋ ਜਿਹੀ ਸੋਚ ਆ। ਜੇਕਰ ਸੋਚਾਂ 'ਚ ਫਰਕ ਹੁੰਦਾ ਤਾਂ ਫਿਰ ਹਰ ਪਾਰਟੀ ਦਾ ਰਾਜ ਰਿਹਾ, ਕਿਸੇ ਪਾਰਟੀ ਦੇ ਰਾਜ ਵੇਲੇ ਤਾਂ ਗਰੀਬ ਉੱਪਰ ਆਉਂਦੇ। ਹੁਣ ਤੁਸੀਂ ਦੇਖੋ, ਅਮੀਰ ਹੋਰ ਅਮੀਰ ਹੋ ਰਹੇ ਨੇ ਤੇ ਗਰੀਬ ਲਗਾਤਾਰ ਗਰੀਬ ਹੀ ਹੋ ਰਹੇ ਨੇ। ਤਾਂ ਇਹ ਜਿਹੜੀ ਵੰਡ ਵੱਧਦੀ ਜਾ ਰਹੀ ਹੈ, ਜਿਹੜਾ ਪੈਸਾ ਧਨ ਦੌਲਤ ਹੈ, ਉਹ ਕੁਝ ਕੁ ਘਰਾਣਿਆਂ ਕੋਲ, ਕੁਝ ਕੁ ਹੱਥਾਂ 'ਚ ਇਕੱਠੀ ਹੋ ਰਹੀ ਹੈ ਤੇ ਬਾਕੀ ਲੋਕਾਂ ਦੀ ਹਾਲਤ ਬੁਰੀ ਹੋ ਰਹੀ ਹੈ। ਇਹ ਤੁਸੀਂ ਸਾਰੇ ਵੇਖ ਰਹੇ ਹੋ। ਸਾਰਾ ਸਰਮਾਇਆ, ਇਹ ਅੰਕੜੇ ਆ ਚੁੱਕੇ ਨੇ, ਕੁਝ ਲੋਕਾਂ ਕੋਲ ਇਕੱਠਾ ਹੋ ਰਿਹਾ। ਤਾਂ ਇਸ ਸਥਿਤੀ ਦੇ ਵਿੱਚ ਸਿਰਫ ਗਰੀਬ ਲੋਕਾਂ ਨੂੰ ਵਰਤਿਆ ਜਾਂਦਾ ਵੋਟਾਂ ਦੇ ਲਈ, ਅੱਗੇ ਪਿੱਛੇ ਕੋਈ ਨਹੀਂ ਪੁੱਛਦਾ। ਵੋਟਾਂ ਦੇ ਦਿਨਾਂ 'ਚ ਤਾਂ ਆਮ ਆਦਮੀ ਪਾਰਟੀ ਨੇ ਵੀ ਕੰਮੀਆਂ ਦੇ ਵਿਹੜਿਆਂ ਦੇ ਗੀਤ ਗਾਏ। ਭਗਵੰਤ ਮਾਨ ਸਾਹਿਬ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਕਰਮਜੀਤ ਅਨਮੋਲ, ਉਹ ਗਰੀਬ ਵਿਹੜਿਆਂ 'ਚ ਜਾ ਕੇ, ਗਰੀਬਾਂ ਦੇ ਘਰਾਂ 'ਚ, ਤਾਂ ਉੱਥੇ ਗੀਤ ਗਾਉਂਦੇ ਰਹੇ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇ ਉਸ ਤੋਂ ਬਾਅਦ ਉਹ ਗਰੀਬ ਲੋਕ ਕਹਿੰਦੇ ਨੇ ਕਿ ਸਾਡਾ ਕੱਖ ਨਹੀਂ ਕੀਤਾ ਗਿਆ। ਹਰ ਪਾਰਟੀ ਨੇ ਲਾਰੇ ਲਾਏ ਨੇ, ਹਰ ਪਾਰਟੀ ਨੇ ਗਰੀਬਾਂ ਨੂੰ ਉੱਪਰ ਚੁੱਕਣ ਦੇ ਵਾਅਦੇ ਕੀਤੇ, ਪਰ ਕਿਸੇ ਨੇ ਅੱਜ ਤੱਕ ਚੱਕਿਆ ਨਹੀਂ। ਜਾਤੀਵਾਦ ਅੱਜ ਵੀ ਵੱਡੇ ਪੱਧਰ ਤੇ ਸਮਾਜ ਦੇ ਅੰਦਰ ਮੌਜੂਦ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਬੜੀ ਕੋਸ਼ਿਸ਼ ਕੀਤੀ ਜਾਤਾਂ ਪਾਤਾਂ ਨੂੰ ਖਤਮ ਕਰਨ ਦੇ ਲਈ, ਸਾਡੇ ਦਿਮਾਗਾਂ 'ਚੋਂ ਇਸ ਗੰਦ ਨੂੰ ਮਿਟਾਉਣ ਦੇ ਲਈ, ਪਰ ਅਜੇ ਵੀ ਸਾਡੇ ਦਿਮਾਗਾਂ ਦੇ ਵਿੱਚ ਇਹ ਚੀਜ਼ਾਂ ਉਸੇ ਤਰ੍ਹਾਂ ਬਰਕਰਾਰ ਨੇ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।